Wattan Di Mitti NEWS CHANNEL ਸੁਧਾਰ ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਗੌੜੇ ਨੰਗਲ। ਜੋ ਲੋਕ ਕਹਿ ਰਹੇ ਨੇ ਕਿ ਗਰੀਬ ਲੋਕਾਂ ਦਾ ਕੀ ਨੁਕਸਾਨ ਹੋਇਆ, ਅਸੀਂ ਤੁਹਾਨੂੰ ਅੱਜ ਪਿੰਡ ਪੈੜੇਵਾਲ ਵਿੱਚ ਲੈ ਕੇ ਚੱਲੇ ਹਾਂ। ਪਿੰਡ ਪੈੜੇਵਾਲ ਰਮਦਾਸ ਨੇੜੇ ਅਜਨਾਲਾ, ਜਿੱਥੇ ਕਿ ਆਮ ਹੀ ਕੁਝ ਲੋਕ, ਸਾਰੇ ਨਹੀਂ ਆਪਾਂ ਕਹਿ ਸਕਦੇ, ਕੁਝ ਲੋਕ ਜਿਨ੍ਹਾਂ ਨੂੰ ਆਪਾਂ ਇੱਕ ਗਲਤ ਪ੍ਰਚਾਰ ਕਰ ਰਹੇ ਨੇ ਵੀ ਗਰੀਬਾਂ ਲੋਕਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਜੋ ਕੁਝ ਵੀ ਨੁਕਸਾਨ ਹੋਇਆ ਜੱਟ ਜ਼ਿਮੀਂਦਾਰਾਂ ਦਾ ਹੋਇਆ, ਕਿਉਂਕਿ ਉਹਨਾਂ ਦਾ ਝੋਨਾ ਡੁੱਬ ਗਿਆ, ਉਹਨਾਂ ਦੀ ਪੈਲੀ ਡੁੱਬ ਗਈ, ਉਹਨਾਂ ਦੇ ਨੁਕਸਾਨ ਹੋ ਗਏ। ਤੇ ਗਰੀਬਾਂ ਦਾ ਕੀ ਹੋਇਆ? ਵੇਖੋ, ਮੈਂ ਇਹਨਾਂ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਗਰੀਬ ਦੇ ਕੋਲ ਇੱਕ ਕੁੱਲੀ ਤੇ ਜੁੱਲੀ ਹੁੰਦੀ ਆ, ਜਿਹਦੀ ਕਿ ਪਿੰਡ ਪੈੜੇਵਾਲ ਦੇ ਵਿੱਚ ਤਿੰਨ ਤੋਂ ਚਾਰ ਘਰ ਇੱਦਾਂ ਦੇ ਨਸੀਬ ਹੋਏ ਨੇ ਜਿਨ੍ਹਾਂ ਦੀ ਨਾ ਕੁੱਲੀ ਰਹੀ ਨਾ ਜੁੱਲੀ ਰਹੀ। ਤੁਸੀਂ ਲਾਈਵ ਤਸਵੀਰਾਂ ਵੇਖ ਸਕਦੇ ਜੇ, ਅੱਜ ਵਾਰਸ ਪੰਜਾਬ ਵਾਲਿਆਂ ਨੇ ਉਹਨਾਂ ਨੂੰ ਇੱਕ ਆਰਜੀ ਟੈਂਟ ਲਾ ਕੇ ਦਿੱਤਾ ਆ, ਜਿਹਦੇ ਵਿੱਚ ਉਹ ਗੁਜ਼ਾਰਾ ਕਰਨ ਲਈ ਮਜਬੂਰ ਹੋ ਚੁੱਕੇ ਨੇ, ਜਿਨ੍ਹਾਂ ਨੂੰ ਅੱਜ ਉਹ ਤੁਹਾਨੂੰ ਆਪਾਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਮੈਂ ਆਪਣੇ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਕਿ ਦੱਸੋ ਕਿ ਕਿਵੇਂ ਉਹਨਾਂ ਨੇ ਟੈਂਟ ਲਾ ਕੇ ਕੈਮਰਾ ਕੀਤਾ ਆ। ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਲੋਕ ਅੱਜ ਵੀ ਕਹਿ ਰਹੇ ਨੇ ਤੇ ਦੇ ਰਹੇ ਨੇ, ਸਾਰਿਆਂ ਨੂੰ ਬੇਨਤੀ ਆ, ਇਹੋ ਜਿਹੇ ਘਰ ਚੈੱਕ ਕਰੋ ਜਿਹਦੇ ਘਰਾਂ ਦੇ ਵਿੱਚ ਛੱਤਾਂ ਡਿੱਗ ਪਈਆਂ ਨੇ, ਜਿਨ੍ਹਾਂ ਦੇ ਨਾ ਜੁੱਲੀ ਰਹਿ ਗਈ ਨਾ ਕੁੱਲੀ ਰਹਿ ਗਈ ਆ। ਉਹ ਇੱਕ ਲੋੜ ਅਨੁਸਾਰ ਇਨਸਾਨ ਆ, ਉਹਨਾਂ ਕੋਈ ਜਾਤ ਨਹੀਂ ਗੀ, ਉਹਨਾਂ ਕੋਈ ਪਾਤ ਨਹੀਂ ਗੀ, ਕੋਈ ਵੀ ਘਰ ਹੋ ਸਕਦਾ। ਇਹਦੇ ਵਿੱਚ ਆਪਾਂ ਕੋਈ ਇਹ ਨਹੀਂ ਕਹਿ ਸਕਦੇ ਕਿ ਕੋਈ ਗਰੀਬ ਘਰ ਕਿਸੇ ਜਾਤ ਦਾ ਵੀ ਹੋ ਸਕਦਾ, ਗਰੀਬੀ ਕਿਸੇ ਦੇ ਘਰ ਵੀ ਆ ਸਕਦੀ ਆ, ਉਹ ਕਿਸੇ ਜਾਤ ਦੇ ਨਾਲ ਨਹੀਂ ਆਉਂਦੀ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ, ਪਿੰਡ ਪੈੜੇਵਾਲ ਦੇ ਵਿੱਚ ਤਿੰਨ ਤੋਂ ਚਾਰ ਘਰ ਜਿਹੜੇ ਆ, ਵਿਚਾਰੇ ਆਪ ਕਿਸੇ ਦੇ ਕੋਠੇ ਤੇ ਇੱਕ ਲਾ ਕੇ ਤਰਪਾਲ 'ਚ ਗੁਜ਼ਾਰਾ ਕਰ ਰਹੇ ਸੀ, ਜਿਨ੍ਹਾਂ ਨੂੰ ਪਿੰਡ ਦੇ ਲੋਕਾਂ ਨੇ, ਕੁਝ ਸੱਜਣ ਮਿੱਤਰਾਂ ਨੇ, ਦਾਨੀ ਸੱਜਣਾਂ ਨੇ ਸਹਿਯੋਗ ਨਾਲ ਅੱਜ ਇੱਕ ਆਰਜੀ ਘਰ ਬਣਾ ਕੇ ਦਿੱਤਾ ਆ। ਤੁਸੀਂ ਤਸਵੀਰਾਂ ਖੁਦ ਵੇਖੀਆਂ ਨੇ, ਜਿਨ੍ਹਾਂ ਦੇ ਸਿਰਾਂ ਤੋਂ ਉੱਤੋਂ ਛੱਤਾਂ ਉੱਡ ਗਈਆਂ ਨੇ, ਕਿਸੇ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਅੱਜ ਉਹ ਲੋਕ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਦੂਜੀ ਬੇਨਤੀ ਅਸੀਂ ਕਰਨੀ ਚਾਹੁੰਦੇ, ਜਿਸ ਪਿੰਡ ਦੇ ਵਿੱਚ ਵੀ ਇਹੋ ਜਿਹੀ ਕੋਈ ਦੁਰਘਟਨਾ ਹੋਈ ਆ, ਸਾਡੇ ਨਾਲ ਗੱਲ ਕਰੋ, ਅਸੀਂ ਉੱਥੇ ਪਹੁੰਚ ਕੇ ਤੁਹਾਡੀ ਸਹਾਇਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਹਾਇਤਾ ਕਰਨੀ ਨਾ ਕਰਨੀ ਪਰਮਾਤਮਾ ਦੇ ਹੱਥ ਵੱਸ ਆ, ਕਿਸੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਆਓ ਰਲ ਮਿਲ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਪੰਜਾਬ ਦੀ ਇਸੇ ਤਰ੍ਹਾਂ ਸਹਾਇਤਾ ਕਰਦੇ ਜਾਈਏ, ਇੱਕ ਦੂਜੇ ਦਾ ਹੱਥ ਫੜੀਏ, ਹੱਥ ਮਿਲਾਈਏ, ਗਰੀਬ ਪਰਿਵਾਰਾਂ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।